ਕੀ ਹਾਲ ਨੇ ਵੀ ਸਾਰਿਆਂ ਦੇ? ਸਵਾਗਤ ਆ ਤੁਹਾਡਾ ਅੱਜ ਦੇ ਇੱਕ ਹੋਰ ਨਵੇਂ ਵਲੌਗ 'ਚ। ਅੱਜ ਚੱਲੇ ਆ ਸਿੱਧਪੁਈ, ਉੱਥੇ ਹੈਗਾ ਅਖੰਡ ਪਾਠਾਂ ਦੇ ਭੋਗ। ਮੋਟਰਸਾਈਕਲ ਆਪਣਾ ਤਿਆਰ ਆ, ਉਧਰ ਉਸਤਾਦ ਆ ਗਿਆ। ਉਸਤਾਦ ਕਹਿੰਦਾ ਚੱਲਦੇ ਆ, ਕੁੜਤਾ ਪਜਾਮਾ ਪਾਈ ਫਿਰਦਾ। ਬਾਬਾ ਨੂੰ ਵੀ ਉੱਥੋਂ ਹੀ ਆਇਆ ਲੱਗਦਾ। ਤੇ ਮੋਟਰਸਾਈਕਲ ਤਿਆਰ ਆ। ਅੱਜ ਇਹਦੇ ਵੀ ਸੀਟ ਜੀ ਪਾਉਣੀ ਆਪਾਂ, ਇਹਦੇ ਉੱਤੇ ਜਾਲੀ ਜੀ ਉਹ ਲਿਆਂਦੀ ਪਈ ਆ, ਉਹ ਪਾਉਣੀ ਆ ਬਸ। ਹੁਣ ਚੱਲਦੇ ਆ ਸਿੱਧਪੁਈ। ਚੱਕ ਗੱਡੀ ਉਧਰ ਹਮੇ ਕੇ ਲਾ ਦੇ ਫਿਰ। ਮੈਂ ਲਿਆਵਾਂ ਸਾਡੇ ਵਾਲੀ ਕੱਢ ਕੇ। ਐਮ ਜੀ ਆਹੋ, ਉਹ ਤੋਂ ਤਾਂ ਕੀ ਕਰਾਉਣਾ, ਆਪਾਂ ਮੋਟਰਸਾਈਕਲ ਤੇ ਚੱਲਦੇ ਆ। ਚੱਲ ਆ ਮਣੀ ਫਿਰ, ਸਾਰ ਖੋਲ ਜਾ ਕੇ ਗੇਟ। ਮਣੀ ਕਹਿੰਦਾ ਮੈਂ ਵੀ ਜਾਣਾ ਨਾਲ। ਚਲਾਉਣ ਨੂੰ ਜਹਾਜ਼ ਆ ਇਹ, ਉਸਤਾਦ ਚਲਾਉਣ ਲੱਗਾ ਗੱਡੀ। ਆਇਆ ਹੀ ਗੇਟ ਗੂਟ ਖੋਲਦੇ ਆ। ਕਹਿੰਦਾ ਮੈਂ ਟਰਾਈ ਲੈ ਕੇ ਦੇਖਣੀ ਆ ਮਣੀ ਵਾਲੀ ਗੱਡੀ ਦੀ। ਗੱਡੀ ਲਾਤੀ, ਮਣੀ ਕਹਿੰਦਾ ਵੀ ਤੁਸੀਂ ਗੱਡੀ ਲਾ ਦਿਓ, ਮੈਂ ਵੀ ਤੁਹਾਡੇ ਨਾਲ ਚੱਲਦਾ। ਗੱਡੀ ਫਿਰ ਉਸਤਾਦ ਕੇ ਘਰੇ ਲਾਤੀ ਤੇ ਹੁਣ ਚੱਲਦੇ ਆ ਮੋਟਰਸਾਈਕਲ ਤੇ। ਮੋਟਰਸਾਈਕਲ ਤੇ ਤਾਂ ਕਹਿਣੇ ਕੀ ਆ, ਓਕੇ ਗੱਲਬਾਤ ਆ। ਚੱਲ ਬੋਲੇ ਨਾ। ਇਕੱਠ ਬਹੁਤ ਆਣਾ ਐਤਕੀ। ਨਹੀਂ ਭੋਗ ਤਾਂ ਅੱਜ ਨੇ।
ਘਰ ਤੋਂ ਮੁੜੇ ਜਾਂਦੇ ਸੀ, ਉਨੇ ਹੀ ਤੁਰੇ ਆਉਂਦੇ ਸੀ ਸੱਤ ਵਜੇ।
ਓਏ ਹਾਂ ਵੀ ਕੀ ਕਰੀ ਜਾਣਾ, ਟੈਟੂ ਬਣਾਉਣੇ ਨੇ? ਕਿਹੜਾ ਬਣਾਉਣਾ? ਆਹ ਬਣਾ ਲਓ, ਬਹੁਤ ਘੈਂਟ ਲੱਗਦਾ ਓਏ। ਏ ਕੇ ਸੰਤਾਲੀ ਬਣਾਉਣੀ ਆ।
ਕੱਲੀ ਬਾਬਾ ਨਹੀਂ ਆਇਆ ਇੱਥੇ।
ਕਹਿੰਦੇ ਮਣੀ ਹੁਣੀ ਅੱਜ ਸੇਵਾ ਕਰਨ ਲੱਗੇ ਹੋਏ ਨੇ, ਸਾਰੇ ਭਾਂਡੇ ਮਾਂਜਤੇ ਮਣੀ ਹੁਣਾਂ ਨੇ। ਉਸਤਾਦ ਵੀ ਲੱਗਿਆ ਇੱਧਰ ਨਾਲ ਹੀ। ਹਾਂਜੀ ਮੋਟਰ ਚਲਾਉਂਦੇ ਆ ਜੀ, ਭਾਂਡੇ ਭੁੰਡੇ ਮਾਂਜਤੇ, ਹੁਣ ਟਰਾਲੀ ਚ ਲੱਦ ਕੇ ਛੱਡ ਕੇ ਆਉਣੇ ਆ ਭਾਂਡੇ।
ਮੈਂ ਵੀ ਸਿੱਧਪੋਈ ਤੋਂ ਆ ਗਏ ਸੀ ਤੇ ਐਤਵਾਰ ਨੂੰ ਤਾਂ ਰਹਿੰਦੇ ਆਪਣੇ ਗੇੜੇ ਹੀ, ਤੇ ਐਤਵਾਰ ਨੂੰ ਹੁੰਦੇ ਆ ਵਿਹਲੇ। ਹੁਣ ਚੱਲੇ ਅਸੀਂ ਟਾਹਲੀ ਸਾਹਿਬ, ਗੁਰਦੁਆਰਾ ਸਾਹਿਬ। ਹੈਂ,
ਪਤਾ ਸੀਗਾ।
ਹਾਂ, ਉਹ ਕੀ ਹੁੰਦਾ ਉਸਤਾਦ ਉਹ?
ਡੰਡਾ।
ਨਾਨਕ ਸੱਚ ਸਵਾਰਨਹਾਰ। ਆਸਾ ਮਹੱਲਾ ਪਹਿਲਾ। ਆਖਾ ਜੀਵਾ ਵਿਸਰੈ ਮਰ ਜਾਉ, ਆਖਣ ਔਖਾ ਸਾਚਾ। ਕਰਿਆ ਸਭ ਨਿਧਾਨ ਦਸ।
ਕਲੀ ਕੁਲੀ ਪਾਈ ਜਾਂਦੇ ਨੇ। ਇੱਧਰ ਵੀ ਬੱਲੇ ਨਵੇਂ ਲਿਆਂਦੇ ਕਹਿੰਦੇ ਜੇ ਜੇ ਹੁਣੀ ਵਾਰਮ ਅਪ ਹੋਈ ਜਾਂਦੇ ਆ। ਰਾਜ ਹੋਣੀ ਸਾਡੇ ਲੈ ਗਈ ਗੱਲ ਦੀ ਥਕਾਵਟ। ਕਹਿੰਦੇ ਪਾੜਾ ਚੱਲਦਾ, ਗਹਿਮੋ ਗਹਿਮੀ ਹੋਇਆ ਪਿਆ ਮੁਕਾਬਲਾ। ਬਾਬੇ ਹੁਣੀ ਵੀ ਆਏ ਫਿਰਦੇ ਕਹਿੰਦਾ। ਕਿੰਨੇ ਹੋ ਗਏ? ਨੌ ਸੱਤ ਹੋ ਗਏ ਕਹਿੰਦੇ। ਮਾਹੌਲ ਫੁੱਲ ਮਗਿਆ ਪਿਆ। ਚੱਕ ਪੁਆਇੰਟ। ਦਰਸ਼ਕ ਵੀ ਬੈਠੇ ਸਾਡੇ ਮਣੀ ਹੁਣੀ।
ਵਾਹ, ਦੇਖੀ ਜਾਂਦੇ ਉਧਰ ਸਾਈਡ।
ਉਧਰ ਚੱਲੀ ਜਾਂਦਾ ਮੈਚ ਤੇ ਇੱਧਰ ਕਹਿੰਦੇ ਇੰਡੀਆ ਤੇ ਪਾਕਿਸਤਾਨ ਤੇ ਵੀ ਮੈਚ ਚੱਲਦਾ, ਉਹ ਵੀ ਨਾਲ ਦੀ ਨਾਲ ਲਾਈਵ ਦੇਖਦੇ ਨੇ ਮੁੰਡੇ। ਬਾਕੀ ਤੁਹਾਨੂੰ ਅੱਜ ਦਾ ਬਲੌਗ ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।